ਦੇਖੋ ਦੋਸਤੋ, ਇਹ ਹੈ ਆਪਣਾ ਗਾਰਡਨ। ਦੇਖੋ ਗਾਰਡਨ ਦਾ ਕਿੰਨਾ ਬੁਰਾ ਹਾਲ ਹੋਇਆ ਹੋਇਆ ਹੈ। ਤਾਂ ਆਪਾਂ ਇਸ ਨੂੰ ਸਾਫ਼ ਕਰਕੇ ਇੱਥੇ ਸਰਦੀਆਂ ਦੀਆਂ ਸਬਜ਼ੀਆਂ ਬੀਜਦੇ ਹਾਂ, ਤਾਂ ਕਿ ਫਰੀ ਦੇ ਵਿੱਚ ਆਪਾਂ ਨੂੰ ਸਬਜ਼ੀ ਖਾਣ ਲਈ ਮਿਲੇ। ਆਪਾਂ ਕਰਦੇ ਹਾਂ ਜੀ ਇਸ ਨੂੰ ਫਿਰ ਸਾਫ਼ ਅਤੇ ਬੀਜਦੇ ਹਾਂ ਇੱਥੇ ਫਿਰ ਸਬਜ਼ੀਆਂ। ਇਹ ਦੇਖੋ ਜੀ, ਇਹ ਆਪਾਂ ਨੇ ਹੁਣ ਜ਼ਮੀਨ ਗੁੱਡ ਦਿੱਤੀ ਹੈ ਅਤੇ ਹੁਣ ਆਪਾਂ ਜਿਹੜੇ ਇਹ ਕੱਖ ਵਗੈਰਾ ਨੇ ਇਹਦੇ ਵਿੱਚ, ਇਹ ਆਪਾਂ ਇਹਦੇ ਵਿੱਚੋਂ ਚੁਗਾਂਗੇ। ਇਹ ਦੇਖੋ ਜੀ, ਆਪਾਂ ਨੇ ਘਰੇ ਗੰਡੋਇਆਂ ਦੀ ਖਾਦ ਵੀ ਤਿਆਰ ਕੀਤੀ ਹੈ। ਇਹ ਵੀ ਆਪਾਂ ਉਸ ਦੇ ਵਿੱਚ ਪਾਵਾਂਗੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਉੱਥੇ ਬੀਜ ਬੀਜਾਂਗੇ। ਇਹ ਦੇਖੋ ਜੀ, ਆਪਾਂ ਹੁਣ ਜਿਹੜੀ ਹੈਗੀ ਉਹ ਖਾਦ ਗੰਡੋਇਆਂ ਵਾਲੀ ਉਹ ਪਾ ਰਹੇ ਹਾਂ ਜੀ ਵਿੱਚ। ਇਹ ਦੇਖੋ, ਖਾਦ ਵਗੈਰਾ ਮਿਲਾ ਕੇ ਆਪਾਂ ਪੱਧਰੀ ਕਰ ਲਈ ਹੈ ਜੀ ਜ਼ਮੀਨ। ਅਤੇ ਹੁਣ ਦੇਖੋ ਆਪਾਂ ਇਹਦੇ ਵਿੱਚ ਬੀਜ ਲੱਗੇ ਆ ਬੀਜਣ। ਇਹ ਦੇਖੋ, ਇਹ ਵੱਟਾਂ ਬਣਾਈਆਂ ਨੇ ਅਤੇ ਆਹ ਦੇਖੋ ਵੱਟਾਂ ਦੇ ਵਿੱਚ ਆਪਾਂ ਬੀਜ ਬੀਜ ਰਹੇ ਹਾਂ। ਵੱਟਾਂ 'ਤੇ ਆਪਾਂ ਲਗਾਵਾਂਗੇ ਮੂਲੀਆਂ ਅਤੇ ਸ਼ਲਗਮ ਅਤੇ ਬਾਕੀ ਆਪਾਂ ਲਗਾਵਾਂਗੇ ਵਿੱਚ ਪਾਲਕ, ਧਨੀਆ। ਆਹ ਦੇਖੋ, ਆਪਾਂ ਬੀਜ ਜਿਹੜੇ ਹੈਗੇ ਆ ਬੀਜ ਰਹੇ ਹਾਂ ਜੀ। ਵੱਟਾਂ 'ਤੇ ਮੂਲੀਆਂ ਬੀਜਣ ਤੋਂ ਬਾਅਦ ਹੁਣ ਆਪਾਂ ਹਲਕਾ ਹਲਕਾ ਪਾਲਕ ਦਾ ਛਿੱਟਾ ਦੇ ਰਹੇ ਹਾਂ ਅਤੇ ਇੱਥੇ ਆਪਾਂ ਪਾਲਕ ਬੀਜਾਂਗੇ ਜੀ। ਹੁਣ ਆਪਾਂ ਲਗਾ ਰਹੇ ਹਾਂ ਜੀ ਮੇਥੀ। ਦੇਖੋ, ਹਲਕਾ ਹਲਕਾ ਆਪਾਂ ਮੇਥੀ ਦਾ ਛਿੱਟਾ ਜਿਹੜਾ ਹੈਗਾ ਇਹਦੇ ਵਿੱਚ ਦੇ ਦਿੱਤਾ ਹੈ। ਇਹ ਦੇਖੋ ਜੀ, ਮੇਥੀ ਲਗਾਉਣ ਤੋਂ ਬਾਅਦ ਹੁਣ ਆਪਾਂ ਥੋੜ੍ਹੀਆਂ ਜਿਹੀਆਂ ਲਾਈਨਾਂ ਬਣਾ ਕੇ ਆਪਾਂ ਮੇਥੇ ਲਗਾ ਰਹੇ ਹਾਂ। ਆਹ ਦੇਖੋ, ਮੇਥਿਆਂ ਦਾ ਬੀਜ ਜਿਹੜਾ ਹੈਗਾ ਇਹਦੇ ਵਿੱਚ ਪਾਇਆ ਜਾ ਰਿਹਾ। ਇਹ ਦੇਖੋ, ਬੀਜ ਬੀਜਣ ਤੋਂ ਬਾਅਦ ਆਪਾਂ ਹੁਣ ਦੇ ਰਹੇ ਹਾਂ ਜੀ ਇਹਨੂੰ ਹਲਕਾ ਹਲਕਾ ਪਾਣੀ। ਜਿਹੜੇ ਬੀਜ ਆਪਾਂ ਬੀਜੇ ਸਨ ਉਹ ਦੇਖੋ ਜੀ, ਸਹੀ ਦੋ ਦਿਨਾਂ ਬਾਅਦ ਹਲਕਾ ਹਲਕਾ ਉੱਗਣ ਵੀ ਲੱਗ ਗਏ ਨੇ। ਇਹ ਦੇਖੋ, ਇੱਧਰ ਆ ਦੇਖੋ, ਮੇਥੀ ਵੀ ਪੂਰੀ ਤਰ੍ਹਾਂ ਉੱਗਣ ਲੱਗ ਗਈ ਹੈ। ਇਹ ਦੇਖੋ ਜੀ, ਦਸ ਦਿਨਾਂ ਦੇ ਬਾਅਦ ਪੌਦੇ ਦੇਖੋ ਇੰਨੇ ਇੰਨੇ ਹੋ ਚੁੱਕੇ ਨੇ ਜਿਹੜੇ ਆਪਾਂ ਬੀਜੇ ਸੀ। ਇਹ ਦੇਖੋ ਜੀ, ਇੱਕ ਵਾਰੀ ਮੀਂਹ ਵੀ ਪੈ ਚੁੱਕਾ ਹੈ ਕੁਦਰਤੀ ਰੂਪ ਦੇ ਵਿੱਚ। ਸਬਜ਼ੀ ਬੀਜਣ ਤੋਂ ਵੀਹ ਦਿਨ ਬਾਅਦ ਦੀ ਪੋਜੀਸ਼ਨ ਹੈ ਇਹ। ਸਾਨੂੰ ਕਿਤੇ ਬਾਹਰ ਜਾਣਾ ਪਿਆ ਅਤੇ ਪਿੱਛੋਂ ਸੁੰਡੀ ਨੇ ਸਾਰੀ ਸਬਜ਼ੀ ਨੂੰ ਖਾ ਲਿਆ ਹੈ। ਇਹ ਦੇਖੋ, ਇਹ ਸੁੰਡੀ ਹੈ ਜਿਹੜੀ ਇਸ 'ਤੇ ਅਟੈਕ ਕਰਦੀ ਹੈ। ਇਹ ਦੇਖੋ, ਇਹ ਮੂਲੀ ਲਗਾਈ ਸੀ ਆਪਾਂ ਨੇ ਅਤੇ ਸਾਰੇ ਪੱਤੇ ਮੂਲੀ ਦੇ ਉਸਨੇ ਖਾ ਲਏ ਹਨ। ਇਹ ਦੇਖੋ, ਇਹ ਪਾਲਕ ਸੀ ਅਤੇ ਪਾਲਕ ਦਾ ਵੀ ਇੱਕ ਵੀ ਪੱਤਾ ਨਹੀਂ ਬਚਿਆ। ਇਸ ਦੇ ਬਚਾਓ ਲਈ ਅਸੀਂ ਇੱਕ ਪਹਿਲਾਂ ਵੀਡੀਓ ਬਣਾਈ ਸੀ, ਜਿਸ ਵਿੱਚ ਦੇਸੀ ਢੰਗ ਤਰੀਕੇ ਦੇ ਨਾਲ ਸਪਰੇਅ ਬਣਾਉਣੀ ਅਸੀਂ ਤੁਹਾਨੂੰ ਦੱਸੀ ਸੀ। ਉਸ ਵੀਡੀਓ ਦਾ ਲਿੰਕ ਅਸੀਂ ਇਸ ਦੀ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੇ, ਤੁਸੀਂ ਦੇਖ ਸਕਦੇ ਹੋ ਅਤੇ ਇਸ ਤਰ੍ਹਾਂ ਦੀ ਦਵਾਈ ਵੀ ਤੁਸੀਂ ਇਸ 'ਤੇ ਛਿੜਕ ਸਕਦੇ ਹੋ। ਦੇਖੋ, ਸਾਰੀ ਜਿਹੜੀ ਹੈਗੀ ਹੈ ਸਬਜ਼ੀ ਖਾ ਲਈ ਹੈ ਸੁੰਡੀਆਂ ਨੇ। ਅਤੇ ਖਿਆਲ ਵੀ ਰੱਖਣਾ ਹੈ ਆਪਾਂ ਸਬਜ਼ੀ ਬੀਜਣ ਤੋਂ ਬਾਅਦ, ਤਾਂ ਕਿ ਕੋਈ ਉਸਨੂੰ ਜੀਵ ਵਗੈਰਾ ਨਾ ਲੱਗੇ। ਜੇ ਲੱਗਦਾ ਹੈ ਤਾਂ ਸਪਰੇਅ ਅਸੀਂ ਤੁਹਾਨੂੰ ਦੱਸਾਂਗੇ, ਉਹ ਸਪਰੇਅ ਤੁਸੀਂ ਕਰ ਦੇਣੀ ਹੈ। ਸੁੰਡੀਆਂ ਤੋਂ ਇਲਾਵਾ ਕਈ ਵਾਰੀ ਬੀਜ ਵੀ ਤੁਹਾਡੇ ਕੀੜੇ ਚੱਕ ਕੇ ਲੈ ਜਾਂਦੇ ਨੇ ਜੀ। ਆਹ ਦੇਖੋ ਜੀ, ਇੱਕ ਕੀੜਾ ਲੱਗਿਆ ਹੋਇਆ ਹੈ, ਪੂਰਾ ਜ਼ੋਰ ਲਗਾ ਰਿਹਾ ਉਹ ਬੀਜ ਕੱਢਣ ਲਈ। ਆ ਦੇਖੋ, ਬੀਜ ਧਰਤੀ ਦੇ ਵਿੱਚ ਗੱਡਿਆ ਹੋਇਆ ਹੈ ਅਤੇ ਉਸਨੇ ਪੂਰਾ ਜ਼ੋਰ ਲਗਾਇਆ ਹੋਇਆ ਕਿ ਉਹ ਉਸ ਬੀਜ ਨੂੰ ਚੱਕ ਕੇ ਲੈ ਜਾਵੇ। ਇਹ ਦੇਖੋ, ਪੂਰਾ ਉਹ ਜ਼ੋਰ ਲਗਾ ਰਿਹਾ ਹੈ। ਅਤੇ ਇਹਨਾਂ ਕੀੜਿਆਂ ਤੋਂ ਵੀ ਬਚਣ ਦੀ ਲੋੜ ਹੈ। ਹਲਕੀ ਫੁਲਕੀ ਤੁਸੀਂ ਕੋਈ ਦਵਾਈ ਛਿੜਕ ਸਕਦੇ ਹੋ, ਜਿਹਦੇ ਨਾਲ ਇਹ ਕੀੜੇ ਬੀਜ ਤੱਕ ਨਾ ਪਹੁੰਚ ਸਕਣ। ਪਹਿਲੀ ਵਾਰੀ ਜਿਹੜੇ ਬੀਜ ਆਪਾਂ ਲਗਾਏ ਸੀ, ਉਹ ਬਾਹਰ ਜਾਣ ਕਰਕੇ ਉਹਨਾਂ ਨੂੰ ਸੁੰਡੀ ਨੇ ਖਾ ਲਿਆ ਸੀ ਅਤੇ ਦੂਜੀ ਵਾਰੀ ਬੀਜ ਸਾਡੇ ਕੀੜੇ ਚੱਕ ਕੇ ਲੈ ਗਏ ਸੀ ਅਤੇ ਤੀਜੀ ਵਾਰੀ ਅਸੀਂ ਬੀਜ ਲਗਾਏ ਨੇ। ਅਤੇ ਦੇਖੋ, ਇਸ ਤਰ੍ਹਾਂ ਦੀ ਸਬਜ਼ੀ ਆਪਣੇ ਕੋਲ ਹੋ ਕੇ ਤਿਆਰ ਆ ਗਈ ਹੈ। ਇਹ ਦੇਖੋ, ਮੂਲੀ ਦੇਖੋ ਇੰਨੀ ਕੁ ਮੋਟੀ ਹੋ ਗਈ ਹੈ ਅਤੇ ਜਦੋਂ ਇਹ ਹੋਰ ਮੋਟੀ ਹੋ ਜਾਏਗੀ ਤਾਂ ਆਪਾਂ ਇਸ ਨੂੰ ਪੱਟ ਲਵਾਂਗੇ। ਇਸ ਤਰ੍ਹਾਂ ਤੁਸੀਂ ਵੀ ਘਰੇ ਸਬਜ਼ੀਆਂ ਬੀਜੋ ਅਤੇ ਬਿਨਾਂ ਰੇਹ ਸਪਰੇਅ ਤੋਂ ਸਬਜ਼ੀਆਂ ਘਰੇ ਹੀ ਖਾਓ। ਧੰਨਵਾਦ ਜੀ।